ਬਾਬਾ ਜੀ, ਛੇਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਹੈ ਪੁੱਤ ਤੇਰੀ?
ਮੇਰੀ 32 ਸਾਲ ਹੋ ਗਈ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੀ?
ਹਾਂਜੀ।
ਆ ਬੇਬੇ ਦੇ ਹੰਝੂ ਵੇਖ।
ਇੱਕ ਵਾਰ ਫੇਰ ਤੋਂ nirpakh post ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਤੁਹਾਡੇ ਨਾਲ ਖਬਰ ਪੰਜਾਬ ਤੋਂ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਜਾ ਰਹੀ ਆ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਜਿਹੜਾ ਨਸ਼ਾ ਉਹ ਇੱਕ ਕੋਹੜ ਆ, ਉਸ ਨੂੰ ਨਾ ਕੀਤਾ ਜਾਵੇ। ਉਸ ਤੋਂ ਜਿੰਨਾ ਦੂਰ ਰਹੋਗੇ ਓਨਾ ਤੁਹਾਡੇ ਲਈ ਸਿਹਤਮੰਦ ਹੈ, ਤੁਸੀਂ ਉਨੇ ਸਿਹਤਮੰਦ ਰਹੋਗੇ। ਤਾਂ ਅਜਿਹਾ ਹੀ ਕੁਝ ਕੱਲ੍ਹ ਦੇਖਣ ਨੂੰ ਸਾਹਮਣੇ ਮਿਲਿਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਕੋਲ ਇੱਕ ਨੌਜਵਾਨ ਫਰਿਆਦ ਲੈ ਕੇ ਆਇਆ। ਨੌਜਵਾਨ ਤੇ ਉਸ ਦੀ ਮਾਤਾ ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਕੋਲ ਪਹੁੰਚਦੇ ਨੇ ਤਾਂ ਦੋਨਾਂ ਦੇ ਅੱਖਾਂ ਸੀ ਜਿਹੜੀਆਂ ਉਹ ਅੱਥਰੂਆਂ ਦੇ ਨਾਲ ਭਰੀਆਂ ਹੋਈਆਂ ਸਨ, ਅੱਖਾਂ ਸੀ ਜਿਹੜੀਆਂ ਉਹ ਨਮ ਸਨ। ਤਾਂ ਪੁੱਤ ਨੇ ਇੱਕ ਪ੍ਰਣ ਲਿਆ, ਪੁੱਤ ਨੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਜਿਹੜਾ ਨਸ਼ਾ ਉਹ ਨਹੀਂ ਕਰਾਂਗਾ। ਪੁੱਤ ਨੇ ਕਿਹਾ ਕਿ ਅੱਜ ਤੋਂ ਬਾਅਦ ਜਿਹੜਾ ਨਸ਼ਾ ਉਹ ਮੈਂ ਨਹੀਂ ਕਰਾਂਗਾ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਨੌਜਵਾਨ ਦੀ ਜਿਹੜੀ ਕਿ ਹਾਮੀ ਭਰੀ ਗਈ, ਹਮਾਇਤ ਕੀਤੀ ਗਈ, ਨੌਜਵਾਨ ਨੂੰ ਸਮਝਾਇਆ ਗਿਆ, ਕਿਹਾ ਗਿਆ ਕਿ ਨਸ਼ਾ ਜਿਹੜਾ ਉਹ ਕੋਹੜ ਆ, ਇਸ ਨੂੰ ਛੱਡ ਦੇਣਾ ਚਾਹੀਦਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਥਾਂ ਗੱਗੋ ਮਾਹਲ ਅਜਨਾਲਾ ਦੇ ਵਿੱਚ ਪੈ ਜਾਂਦੀ ਆ, ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦਾ, ਤੇ ਜਿੱਥੇ ਦੀ ਇਹ ਜਿਹੜੀ ਕਿ ਵਾਕਿਆ ਸਾਹਮਣੇ ਆਇਆ, ਜਿੱਥੇ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਤਾਂ ਇੱਕ ਨੌਜਵਾਨ ਉਹਨਾਂ ਦੇ ਵਿੱਚੋਂ ਸਾਹਮਣੇ ਆਇਆ ਤੇ ਨੌਜਵਾਨ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਜਿਹੜਾ ਨਸ਼ਾ ਉਹ ਨਹੀਂ ਕਰਾਂਗਾ ਤੇ ਕੇਸ ਦਾੜਾ ਰੱਖਣ ਦਾ ਜਿਹੜਾ ਕਿ ਪ੍ਰਣ ਕੀਤਾ। ਦੂਸਰੇ ਪਾਸੇ ਉਸ ਦੀ ਮਾਤਾ ਅਤੇ ਨੌਜਵਾਨ ਦੇ ਜਿਹੜੇ ਹੰਝੂ ਸੀ ਉਹ ਨਹੀਂ ਰੁਕ ਰਹੇ ਸਨ, ਕਿਉਂਕਿ ਇੱਕ ਨੌਜਵਾਨ ਦਾ ਇਹ ਬਹੁਤ ਵੱਡਾ ਉਪਰਾਲਾ ਜਿੱਥੇ ਇਹ ਅਜਿਹੀ ਭਿਆਨਕ ਕੋਹੜ ਜਿਹੜਾ ਕਿ ਭਿਆਨਕ ਬਿਮਾਰੀ ਹੈ ਜਿਹੜੀ ਕਿ ਉਹ ਨੌਜਵਾਨਾਂ ਨੂੰ ਲਗਾਤਾਰ ਚਿੰਬੜਦੀ ਜਾ ਰਹੀ ਆ। ਨੌਜਵਾਨਾਂ ਦੇ ਵਿੱਚ ਜਿਹੜਾ ਕਿ ਇੱਕ ਸਮਾਂ ਹੁੰਦਾ ਜਿਹੜਾ ਕਿ ਜਦੋਂ ਨੌਜਵਾਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਧਰਲੇ ਪਾਸੇ ਨੂੰ ਜਾਇਆ ਜਾਵੇ, ਪਰ ਅੱਜ ਜਿਹੜੀ ਕਿ ਇਹ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਿ ਇਸ ਨੌਜਵਾਨ ਨੇ ਕਦਮ ਚੁੱਕਿਆ ਸੀ। ਤੁਹਾਨੂੰ ਉਹ ਵੀ ਸੁਣਾਵਾਂਗੇ ਜੋ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਮਾਂ ਪੁੱਤਾਂ ਦੇ ਨਾਲ ਜੋ ਸ਼ਬਦ ਨੇ ਉਹ ਸਾਂਝੇ ਕੀਤੇ ਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਬੇ।
ਬਾਬਾ ਜੀ, ਛੇਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਹੈ ਪੁੱਤ ਤੇਰੀ?
ਮੇਰੀ 32 ਸਾਲ ਹੋ ਗਈ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੀ?
ਹਾਂਜੀ।
ਆ ਬੇਬੇ ਦੇ ਹੰਝੂ ਵੇਖ। ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ।
ਮਨ ਹੈਗਾ?
ਹਾਂਜੀ।
ਮਨ ਹੈਗਾ ਫਿਰ ਤੂੰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਇਹੋ ਹੀ ਆ ਬੱਬੂ ਮਾਲ।
ਗੱਗੋਮਾਹਲ ਹੀ ਆ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ, ਆਪਣੇ ਆਪ ਨੂੰ
86 ਕਾਗਜ਼ ਹੋਰ।
ਹਾਂ।
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੈਨੂੰ।
ਹਾਂ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਮਹੀਨੇ ਡੇਢ ਕੁ ਮਹੀਨੇ ਦਾ ਆਇਆ।
ਜਥੇਦਾਰ ਕੋਲ ਆਏ ਸੀ kuldeepsinghgargarj ਅੰਮ੍ਰਿਤਸਰ।
ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਇੱਕ ਅੱਧਾ ਕੁ ਕਿਲੋ ਕੈਪਸੂਲ ਖਾਈ, ਗੋਲੀ ਕੋਈ ਨਹੀਂ।
ਬਾਈ ਦਵਿੰਦਰ ਆ ਤੇ ਸੁਖਦੀਪ ਆ,
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ।
ਕਾਫੀ ਜਣੇ। ਬਸ ਕੋਲੇ ਹੀ ਖੜੇ ਆ।
ਤੁਸੀਂ ਪਾਠ ਕਰਦੇ ਹੋ?
ਹਾਂਜੀ, ਜਪਜੀ ਸਾਹਿਬ, ਜਪਜੀ ਸਾਹਿਬ, ਕੀਰਤਨ ਸੋਹਿਲਾ, ਚੌਪਈ ਸਾਹਿਬ, ਅਰਦਾਸ, ਕੰਠ ਆ।
ਚੰਗਾ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ? ਕਿਸੇ ਨੇ ਲਾਇਆ ਹੈ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨੂੰ ਲਾਉਂਦਾ, ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚੱਲਦਾ।
ਬੰਦ ਹੋ ਜੇ ਫੇਰ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜੇ ਫਿਰ ਤੇ ਫਿਰ ਜਦੋਂ ਮਿਲੂਗਾ ਨਾ ਫਿਰ ਲਊਗਾ ਕੋਈ ਨਾ ਕੋਈ।
ਚੱਲ ਬੇਬੇ ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ।
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ। ਤਾਂ ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਡਏ ਤੇਰੀਆਂ ਭੈਣਾਂ ਵਾ।
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ, ਨਿੱਕੀਆਂ ਨਿੱਕੀਆਂ ਜਦੋਂ ਛੋਟੀਆਂ ਛੋਟੀਆਂ ਕੋ।
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ।
ਇਹ 4 ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨਹੀਂ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਉਹ ਨਹੀਂ, ਅੱਗੇ ਨੂੰ ਬਦਲਿਆ ਅੱਗੇ।
ਨਹੀਂ, ਹੁਣ ਨਹੀਂ, ਹੁਣ ਨਹੀਂ ਪੁੱਤ ਕਰਨਾ।
ਹਾਂਜੀ, ਠੀਕ।
ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ।
ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ।
ਹਾਂਜੀ। ਹਾਂਜੀ।
ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ ਮੈਂ ਫੇਰ ਆਉਂਗਾ, ਕੋਈ ਗੱਲ ਨਹੀਂ। ਮਾਤਾ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ।
ਫੋਟੋ ਖਿੱਚ।
ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਆਪਣੇ ਵਰਗਾ ਬਣਾ ਲਓ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਨੂੰ ਸਿੱਖ ਗੁਰਸਿੱਖ ਬਣਾਵੇ।
ਹਾਂ, ਮੇਰੀ ਇਹੋ ਹੀ ਮਨ ਦੇ ਵਿੱਚ ਹੀ।
ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।